ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਜੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਪੰਜਾਬੀ, ਸਾਡੇ ਝੋਲਿਆਂ ਦੇ ਉੱਪਰ ਪੰਜਾਬੀ ਲਿਖੀ ਗਈ ਹੈ, ਸਾਡੇ ਬਸਤਿਆਂ ਦੇ ਉੱਪਰ ਇੱਕ ਬਹੁਤ ਸੋਹਣਾ ਕੰਮ ਜਿਹੜਾ ਇਹ ਸਾਡੀ ਭੈਣ ਕਰਦੀ ਹੈ Rupinder Kaur, ਜਿਹਦਾ ਕਿ ਜ਼ਿਲ੍ਹਾ ਸੰਗਰੂਰ ਦੇ ਵਿੱਚ ਦਿਆਲਗੜ੍ਹ ਪਿੰਡ ਹੈ, ਪਰ ਇਹ ਜਿਹੜਾ ਪੰਜਾਬੀ ਬਸਤਾ ਘਰ ਹੈ ਇਹ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਬਿਲਕੁਲ ਲਾਗੇ ਹੈ। ਸੋ ਆਓ ਫਿਰ ਆਪਾਂ ਇਸ ਭੈਣ ਦੇ ਨਾਲ ਅੱਜ ਕਰਦੇ ਹਾਂ ਗੱਲਬਾਤ। ਸੋ ਦੋਸਤੋ, ਸਾਡੇ ਨਾਲ ਨੇ ਭੈਣ Rupinder Kaur, ਜੋ ਤੁਸੀਂ ਸਾਰੇ ਹੀ ਦੇਖ ਹੀ ਰਹੇ ਹੋ ਨਾ, ਪੰਜਾਬੀ ਬੋਲੀ ਨੂੰ ਅਥਾਹ ਪਿਆਰ ਕਰਦੇ ਨੇ। ਕਿਸ ਤਰ੍ਹਾਂ ਦੀਆਂ ਇਹਨਾਂ ਨੇ ਜਿਹੜੀਆਂ ਚੀਜ਼ਾਂ ਨੇ ਤਿਆਰ ਕੀਤੀਆਂ ਨੇ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਭੈਣ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ Rupinder Kaur, ਮੈਂ ਪਿੰਡ ਦਿਆਲਗੜ੍ਹ ਤੋਂ ਹਾਂ, ਜ਼ਿਲ੍ਹਾ ਸੰਗਰੂਰ 'ਚ।
ਜੀ ਜੀ
ਇਹ ਸਾਹੋ ਕੇ ਢੱਡਰੀਆਂ ਕੋਲ ਪੈਂਦਾ ਦਿਆਲਗੜ੍ਹ।
ਜੀ।
ਅਤੇ ਮੇਰੇ ਡੈਡੀ ਨੇ ਜਿਹੜੇ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਮੰਮੀ ਸਿਲਾਈ ਦਾ ਕੰਮ ਕਰਦੇ ਨੇ।
ਅੱਛਾ, ਤੇ ਤੁਸੀਂ ਭੈਣ ਫਿਰ ਇੰਨਾ ਪਿਆਰ ਹੈ ਨਾ ਜਿਹੜਾ, ਵੈਸੇ ਤਾਂ ਹਰ ਪੰਜਾਬੀ ਨੂੰ ਮਾਣ ਤੇ ਪਿਆਰ ਹੋਣਾ ਚਾਹੀਦਾ ਆਪਣੀ ਬੋਲੀ ਦੇ ਨਾਲ, ਤੇ ਤੁਸੀਂ ਇਸ ਕਦਰ ਜੋ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਚੇਟਕ ਤੁਹਾਨੂੰ ਕਿਵੇਂ ਲੱਗਦੀ ਹੈ, ਕਦੋਂ ਲੱਗਦੀ ਹੈ?
ਅਸਲ 'ਚ ਇਹ ਹੁੰਦਾ ਵੀ ਕੋਈ ਵੀ ਕੰਮ ਕਰਨ ਦੀ ਮੈਂ ਕਹਿ ਲਓ ਹੈ ਨਾ ਲਗਨ ਕਹਿ ਲਓ ਜਾਂ ਫਿਰ ਵੀ ਕੋਈ ਸਿੱਖਿਆ ਬੱਚਾ ਕਿੱਥੋਂ ਪ੍ਰਾਪਤ ਕਰਦਾ, ਉਹ ਆਪਣੇ ਪਰਿਵਾਰ ਤੋਂ ਕਰਦਾ। ਘਰ ਦਾ ਮਾਹੌਲ ਤੁਸੀਂ ਜਿਵੇਂ ਦਾ ਦੇਖਦੇ ਹੋ ਉਵੇਂ ਦੇ ਹੁੰਦੇ ਹੋ ਹੈ ਨਾ।
ਹਾਂਜੀ
ਜਿਵੇਂ ਮੈਂ ਸ਼ੁਰੂ ਤੋਂ ਮੇਰੀ ਮੰਮੀ ਨੂੰ ਕੰਮ ਕਰਦੀ ਨੂੰ ਦੇਖਿਆ, ਡੈਡੀ ਨੂੰ ਕੰਮ ਕਰਦੀ ਨੂੰ ਦੇਖਿਆ ਹੈ ਨਾ, ਤਾਂ ਮੈਨੂੰ ਇੰਨਾ ਕੁ ਜ਼ਰੂਰ ਪਤਾ ਸੀਗਾ ਵੀ ਮਿਹਨਤ ਕਰਨਾ ਮਾੜੀ ਗੱਲ ਨਹੀਂ ਹੁੰਦੀ ਜਾਂ ਹੱਥੀਂ ਕੰਮ ਕਰਨਾ ਮਾੜੀ ਚੀਜ਼ ਨਹੀਂ ਹੁੰਦੀ।
ਹਾਂਜੀ,
ਅਤੇ ਪਰ ਇਹ ਸੀ ਵੀ ਮੇਰਾ ਪਹਿਲਾਂ BA 'ਚ ਮੈਂ ਇੱਕ ਪਿੰਡ ਆ, ਮਤਲਬ ਪਿੰਡ ਤੋਂ ਬਿਲੋਂਗ ਕਰਦੀ ਹਾਂ ਹੈ ਨਾ, ਜਿਹੜੇ ਪਿੰਡ 'ਚ ਵੀ ਸਾਨੂੰ ਕੁੜੀਆਂ ਨੂੰ ਪਲੱਸ 2 ਤੋਂ ਬਾਅਦ ਪੜ੍ਹਨ 'ਤੇ ਇੱਕ ਕੁਐਸਚਨ ਮਾਰਕ ਲੱਗ ਜਾਂਦਾ ਹੁੰਦਾ ਸੀ ਵੀ ਕੀ ਅੱਗੇ ਪੜ੍ਹਨਾ ਜਾਂ ਨਹੀਂ ਪੜ੍ਹਨਾ।
ਬਿਲਕੁਲ।
ਉਹੀ ਚੀਜ਼ ਮੇਰੇ ਨਾਲ ਹੋਈ। ਅਤੇ BA 'ਚ ਇਹ ਸੀ ਵੀ ਜਦੋਂ ਵੀ ਮੈਂ ਪਲੱਸ 2 ਤੋਂ ਬਾਅਦ ਪੜ੍ਹਨ ਦੀ ਇੱਛਾ ਰੱਖੀ ਸੀ ਤਾਂ ਮੰਮੀ ਨੇ ਇੱਕ ਗੱਲ ਕਹੀ ਸੀ ਵੀ ਜੇ ਤੂੰ ਪੜ੍ਹਨਾ ਚਾਹੁੰਦੀ ਆ ਤਾਂ ਆਪਣੇ ਖਰਚੇ ਆਪ ਕੱਢ ਹੈ ਨਾ, ਵੀ ਤੈਨੂੰ ਕੋਈ ਕੰਮ ਕਰਨਾ ਪਊ ਨਾਲ ਨਾਲ। ਤਾਂ ਉਦੋਂ ਤੋਂ ਮੈਂ ਕਢਾਈ ਦਾ ਕੰਮ ਸ਼ੁਰੂ ਕਰ ਲਿਆ ਸੀ। BA first year 'ਚ ਕਢਾਈ ਸਿੱਖਣੀ ਸ਼ੁਰੂ ਕਰ ਲਈ ਸੀ।
ਹਾਂਜੀ
ਫਾਈਨਲ 'ਚ ਮੈਂ ਸਿੱਖ ਗਈ ਸੀ ਚੰਗੀ ਤਰ੍ਹਾਂ, ਕਹਿਣ ਦਾ ਮਤਲਬ ਇੰਨਾ ਕੁ ਸਿੱਖ ਗਈ ਸੀ ਵੀ ਆਪਣਾ ਬੁਟੀਕ ਚਲਾ ਸਕਦੀ ਸੀ। ਅਤੇ ਉਸ ਤੋਂ ਬਾਅਦ ਫਿਰ ਮੇਰੀ MA Sunam college ਤੋਂ ਹੋਈ ਆ, ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਤੋਂ ਹੈ ਨਾ। ਅਤੇ ਉਸ ਤੋਂ ਬਾਅਦ ਯੂਨੀਵਰਸਿਟੀ ਆਉਣ ਸੀਗਾ। ਯੂਨੀਵਰਸਿਟੀ ਆਉਣ 'ਤੇ ਵੀ ਕਾਫੀ ਇਸ਼ੂ ਕ੍ਰੀਏਟ ਹੋ ਜਾਂਦੇ ਹੁੰਦੇ ਨੇ, ਕਿਉਂਕਿ ਵੀ ਇੱਕ ਪਟਿਆਲੇ ਰਹਿਣਾ ਜਾ ਕੇ ਹੈ ਨਾ ਬੱਚੇ ਨੇ। ਤਾਂ ਇੱਥੇ ਆ ਕੇ ਮੈਂ ਇੱਕ ਅਜੀਬ ਮਾਹੌਲ ਵੇਖਿਆ ਸੀ ਹੈ ਨਾ, ਕਿਉਂਕਿ ਕੰਮ ਤਾਂ ਮੈਨੂੰ ਇਹ ਸ਼ੋਰ ਹੀ ਸੀ ਵੀ ਕੰਮ ਤਾਂ ਮੈਨੂੰ ਕਰਨਾ ਹੀ ਪਊਗਾ, ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਦੀ ਆਈ ਹਾਂ, ਤਾਂ ਖਰਚੇ ਵੀ ਨੇ, ਜਦੋਂ ਕਿ ਪਟਿਆਲੇ ਆ ਕੇ ਤਾਂ ਹੋਰ ਵੀ ਖਰਚੇ ਵੱਧ ਜਾਂਦੇ ਆ।
ਹਾਂਜੀ, ਹੂੰ,
ਅਤੇ ਪਰ ਇੱਥੇ ਜਦੋਂ ਮੈਂ ਪ੍ਰੋਗਰਾਮ ਦੇਖਦੀ ਸੀ ਨਾ, 21 ਫਰਵਰੀ ਨੂੰ ਮਾਂ ਬੋਲੀ ਦਿਵਸ ਮਨਾਇਆ ਜਾਂਦਾ, ਤਾਂ ਉਹ ਸੈਮੀਨਾਰ ਅਟੈਂਡ ਕਰਦੇ ਸੀ ਜਦੋਂ ਅਸੀਂ ਨਾ, ਉੱਥੇ ਇੱਕ ਫਿਕਰ ਜਤਾਈ ਜਾਂਦੀ ਹੁੰਦੀ ਆ ਵੀ ਪੰਜਾਬੀ ਮਾਂ ਬੋਲੀ ਖਤਮ ਹੋ ਰਹੀ ਆ ਹੈ ਨਾ, ਉਹਦੇ 'ਤੇ ਕੋਈ ਲੈਕਚਰ ਹੁੰਦਾ ਜਾਂ ਭਾਸ਼ਣ ਹੁੰਦਾ ਹੈ ਨਾ।
ਹਾਂਜੀ,
ਤਾਂ ਫਿਰ ਆਪਣੇ ਮਨ 'ਚ ਮੇਰੇ 'ਚ ਹਮੇਸ਼ਾ ਹੀ ਇਹ ਚੀਜ਼ ਹੁੰਦੀ ਹੈ ਵੀ ਕਿਸੇ ਨੂੰ ਕਹਿਣ ਦੀ ਬਜਾਏ ਤੁਸੀਂ ਆਪ ਕੀ ਕਰ ਸਕਦੇ ਹੋ, ਉਹਦੇ ਵੱਲ ਜੇ ਥੋੜ੍ਹਾ ਧਿਆਨ ਦਿੱਤਾ ਜਾਵੇ ਜ਼ਿਆਦਾ ਵਧੀਆ ਹੁੰਦਾ ਹੈ ਨਾ।
ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਇਹ ਸੀ ਵੀ ਮੈਂ ਜਿਵੇਂ ਹੀ ਦੇਖਿਆ ਵੀ ਸੈਮੀਨਾਰ ਹੁੰਦੇ ਆ, ਉਸ ਤੋਂ ਬਾਅਦ ਫਿਰ ਮੈਂ ਕਿਹਾ ਵੀ ਮੈਂ ਆਪ ਕੀ ਕਰ ਸਕਦੀ ਹਾਂ। ਤੇ ਫਿਰ ਮੈਂ ਕਢਾਈ ਦਾ ਕੰਮ ਆਲਰੇਡੀ ਕਰਦੀ ਸੀਗੀ। ਫਿਰ ਮੈਂ ਸੋਚਿਆ ਵੀ ਕਿਉਂ ਨਾ ਪੰਜਾਬੀ ਨੂੰ ਬਚਾਉਣ ਲਈ ਆਪ ਕੀ ਕੀਤਾ ਜਾਵੇ। ਫਿਰ ਮੈਂ ਬਸਤਿਆਂ ਉੱਪਰ ਸਭ ਤੋਂ ਪਹਿਲਾਂ ਇੱਕ ਝੋਲਾ ਤਿਆਰ ਹੋਇਆ ਸੀ ਨਾ, ਝੋਲੇ 'ਤੇ ਗੁਰਮੁਖੀ ਕਢਾਈ ਕਰਤੀ ਸੀ, ਕਿਉਂਕਿ ਪੇਂਟ ਮੈਂ ਦੇਖਿਆ ਹੋਇਆ ਸੀ ਪਹਿਲਾਂ ਵੀ ਕੋਈ ਪੇਂਟ ਨਾਲ ਲਿਖਦੇ ਸੀ, ਹੈ ਨਾ।
ਜੀ।
ਮੈਂ ਕਿਹਾ ਵੀ ਕਢਾਈ ਦਾ ਕੰਮ ਜਦੋਂ ਆਉਂਦਾ ਵੀ ਇਹ ਚੀਜ਼ ਮੈਂ ਤਾਂ ਕਢਾਈ ਨਾਲ ਵੀ ਕਰ ਸਕਦੀ ਹਾਂ। ਤੇ ਸਭ ਤੋਂ ਪਹਿਲਾਂ ਇੱਕ ਬੈਗ ਤਿਆਰ ਕੀਤਾ ਸੀ। ਮੈਂ ਸ਼ੁਰੂਆਤ ਕੀਤੀ ਸੀ, ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਮੈਨੂੰ ਅੱਗੇ ਲਿਜਾਣ ਵਾਲੇ ਦੋਸਤ ਨੇ, ਹੈ ਨਾ, ਜਾਂ ਜਿਹੜੇ ਮੇਰੇ ਤੋਂ ਵੱਧ ਪੰਜਾਬੀ ਨੂੰ ਪਿਆਰ ਕਰਦੇ ਨੇ ਉਹ ਨੇ, ਕਿਉਂਕਿ ਉਹਨਾਂ ਦੀ ਹੱਲਾਸ਼ੇਰੀ ਨੇ ਮੈਨੂੰ ਅੱਗੇ ਵਧਣ ਲਈ ਇੱਕ ਹੌਸਲਾ ਦਿੱਤਾ, ਹੈ ਨਾ।
ਹਾਂ, ਬਿਲਕੁਲ
ਤੇ ਉਸ ਤੋਂ ਬਾਅਦ ਸੱਚੀ ਬਹੁਤ ਪਸੰਦ ਕੀਤੇ ਗਏ ਉਹ ਝੋਲੇ, ਹੈ ਨਾ। ਮੇਰੀ ਪਹਿਲੀ, ਮੈਨੂੰ ਪਤਾ ਵੀ ਪਹਿਲੀ ਸਟਾਲ ਮੈਂ 1 ਮਈ 'ਤੇ ਲੁਧਿਆਣੇ ਲਾਈ ਸੀ ਮਜ਼ਦੂਰ ਦਿਵਸ 'ਤੇ, ਅਤੇ ਉੱਥੇ ਬਹੁਤ ਪਿਆਰ ਕੀਤਾ ਗਿਆ, ਹੈ ਨਾ, ਅਤੇ ਐਵੇਂ ਕਿਹਾ ਗਿਆ ਵੀ ਬਹੁਤ ਸੋਹਣਾ ਕੰਮ ਆ।
ਜੀ।
ਫਿਰ ਉਸ ਤੋਂ ਬਾਅਦ ਫਿਰ ਹੁਣ ਤੱਕ ਅਸੀਂ ਇਹ ਵੀ ਇੱਕ ਝੋਲੇ ਤੋਂ ਸ਼ੁਰੂਆਤ ਕਰਕੇ ਅੱਜ ਦੇ ਟਾਈਮ 'ਚ ਆਪਣੇ ਕੋਲ ਮਫਲਰ ਵੀ ਹੁੰਦੇ ਆ, ਲੋਈਆਂ ਵੀ ਹੁੰਦੀਆਂ, ਸਾਈਡ ਬੈਗ, ਬੱਚਿਆਂ ਦੇ ਸਕੂਲ ਬੈਗ, ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਹੁਣ ਅਸੀਂ ਗੁਰਮੁਖੀ 'ਚ ਤਿਆਰ ਕਰਦੇ ਹਾਂ।
ਤੇ ਦਿੱਕਤਾਂ ਕਿੰਨੀਆਂ ਕੁ ਲੱਗੀਆਂ ਤੁਹਾਨੂੰ?
ਦਿੱਕਤਾਂ ਜਿਵੇਂ ਹਰ ਇੱਕ ਨੂੰ ਆਉਂਦੀਆਂ ਨੇ, ਹੈ ਨਾ, ਮੈਂ ਕਹਿ ਲਓ ਵੀ ਚਾਹੇ ਉਹ ਕੁੜੀ ਆ, ਪਰ ਕੁੜੀਆਂ ਨੂੰ ਜ਼ਿਆਦਾ ਆਉਂਦੀਆਂ ਨੇ ਦਿੱਕਤਾਂ, ਹੈ ਨਾ, ਕਿਉਂਕਿ ਇੱਕ ਤਾਂ ਦੇਖੋ ਸੋਸ਼ਲ ਮੀਡੀਆ ਅਟੈਂਡ ਕਰਨਾ, ਇਹ ਚੀਜ਼ 'ਚ ਬਹੁਤ ਹੁੰਦਾ ਨਾ।
ਜ਼ਿਆਦਾ ਆਉਂਦੀਆਂ ਨੇ।
ਸ਼ੁਰੂ ਸ਼ੁਰੂ 'ਚ ਬਹੁਤ ਦਿੱਕਤਾਂ ਆਈਆਂ, ਬੇਫਾਲਤੂ ਦੇ ਫੋਨ ਆਉਣੇ, ਹੈ ਨਾ। ਮੈਨੂੰ ਯਾਦ ਆ ਜਦੋਂ ਪਹਿਲੀ ਵਾਰ ਮੈਂ ਫੋਨ ਨੰਬਰ ਆਪਣਾ, ਹੈ ਨਾ, ਉਹਦੇ 'ਤੇ ਆਪਣੀ ID 'ਤੇ ਮੈਂਸ਼ਨ ਕੀਤਾ ਸੀ, ਤਾਂ ਬੇਫਾਲਤੂ ਦੇ ਫੋਨ ਆਉਣੇ, ਹੈ ਨਾ। ਅਤੇ ਉਹ ਕਿਉਂਕਿ ਉਹਨਾਂ ਦਾ ਮਤਲਬ ਕੁਛ ਵੀ ਨਹੀਂ ਹੁੰਦਾ, ਉਹਨਾਂ ਦਾ ਸਿਰਫ ਇਹ ਹੁੰਦਾ ਵੀ ਕਿਸੇ ਤਰੀਕੇ ਰੋਕਣਾ ਹੁੰਦਾ ਕੰਮ ਕਰਨ ਤੋਂ, ਡਰਾਉਣਾ ਹੁੰਦਾ, ਹੈ ਨਾ, ਕਿਉਂਕਿ ਆਪਣੇ ਸਮਾਜ 'ਚ ਐਵੇਂ ਦੇ ਵੀ ਬਹੁਤ ਨੇ।
ਹਾਂਜੀ,
ਈਵਨ ਕਿ ਮੈਂ ਤਾਂ ਇਹ ਚੀਜ਼ ਦੇਖਿਆ, ਪੜ੍ਹੇ ਲਿਖੇ ਵੀ ਐਵੇਂ ਦੇ ਬਹੁਤ ਨੇ ਜਿਹੜੇ ਮੈਨੂੰ ਕਈ ਵਾਰ ਐਂ ਵੀ ਕਹਿ ਦਿੰਦੇ ਹੁੰਦੇ ਸੀ ਵੀ ਤੂੰ ਤਾਂ ਝੋਲੇ ਹੀ ਬਣਾਉਂਦੀ ਰਹੇਂਗੀ, ਵੀ ਨੌਕਰੀ ਨੂਕਰੀ ਕਰ ਲਾ, ਹੈ ਨਾ। ਚਲੋ ਚੰਗੀ ਗੱਲ ਆ ਵੀ ਨੌਕਰੀ ਵੀ, ਹੈ ਨਾ, ਪੜ੍ਹ ਲਿਖ ਕੇ ਨੌਕਰੀ ਮਿਲਣੀ ਚਾਹੀਦੀ ਆ, ਹਰ ਇੱਕ ਨੂੰ ਮਿਲਣੀ ਚਾਹੀਦੀ ਆ, ਕਿਉਂਕਿ ਮਿਹਨਤ ਕਰੀ ਹੁੰਦੀ ਆ, ਹੈ ਨਾ, ਪੜ੍ਹਾਈ 'ਤੇ। ਪਰ ਉਹ ਕਿਤੇ ਨਾ ਕਿਤੇ ਸੋਚ ਨਾ ਆਪਣੀ ਉਹਨਾਂ ਚੀਜ਼ਾਂ 'ਤੇ ਹੀ ਖੜ੍ਹੀ ਆ ਵੀ ਸੂਈ ਧਾਗੇ ਵਾਲਾ ਕੰਮ ਤਾਂ ਉਹੀ ਹੁੰਦਾ, ਹੈ ਨਾ।
ਬਿਲਕੁਲ ਜੀ।
ਤਾਂ ਐਵੇਂ ਦੀਆਂ ਕਾਫੀ ਦਿੱਕਤਾਂ ਆਈਆਂ। ਫਿਰ ਕਈ ਵਾਰ ਐਵੇਂ ਹੌਸਲਾ ਜਿਹਾ ਐਵੇਂ ਜਿਹੇ ਵੀ ਹੋ ਜਾਂਦਾ ਕਿਸੇ ਦੀ ਗੱਲ ਸੁਣ ਕੇ, ਹੈ ਨਾ। ਪਰ ਫਿਰ ਆਪਾਂ ਨੂੰ ਇਹ ਜ਼ਰੂਰ ਪਤਾ ਵੀ ਜੇ ਹੁਣ ਤੱਕ ਮੇਰਾ ਸਾਥ ਇਹ ਮਿਹਨਤ ਨੇ ਦਿੱਤਾ, ਇਹ ਸੂਈ ਧਾਗੇ ਨੇ ਦਿੱਤਾ, ਤਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਮੈਂ ਇਹਨੂੰ ਥੋੜ੍ਹੀ ਨਾ ਛੱਡ ਸਕਦੀ ਹਾਂ। ਹੁਣ ਵੀ ਮੇਰਾ ਇਹ ਹੁੰਦਾ ਵੀ ਮੈਂ ਕੰਮ ਨਹੀਂ ਛੱਡਦੀ, ਹੋਰ ਕੁਛ ਮਰਜ਼ੀ ਛੱਡਦਾ ਪਰ ਕੰਮ ਨਹੀਂ ਛੱਡ ਸਕਦੀ।
ਹਾਂਜੀ। ਪੜ੍ਹਾਈ ਕਿੱਥੋਂ ਤੱਕ ਕੀਤੀ ਤੁਸੀਂ?
ਪੜ੍ਹਾਈ ਮੇਰੀ MA B.Ed ਹੈ, ਨੈਟ ਕੁਆਲੀਫਾਈ ਆ ਅਤੇ ਪੰਜਾਬੀ ਦਾ, ਅਤੇ B.Ed ਆ ਅਤੇ PTET qualify ਆ। ਹੁਣ ਬਸ ਮਾਸਟਰ ਕੇਡਰ ਦੀ ਕੋਚਿੰਗ ਵੀ ਚੱਲ ਰਹੀ ਆ ਅਤੇ ਜੋ ਵੀ ਪੋਸਟਾਂ ਆਉਂਦੀਆਂ ਨੇ ਤਾਂ ਉਹਦੀ ਤਿਆਰੀ ਵੀ ਚੱਲ ਰਹੀ ਆ।
ਮਤਲਬ ਇੱਛਾ ਤਾਂ ਹੈਗੀ ਵੀ ਆਪਾਂ ਵੀ ਨਾਲ ਨਾਲ ਆਪਾਂ ਨੌਕਰੀ ਵੀ ਕਰੀਏ।
ਬਿਲਕੁਲ, ਕਿਉਂਕਿ ਇਹ ਹੁੰਦਾ ਵੀ ਤੁਸੀਂ ਇਨਵੈਸਟ ਕਰਨਾ। ਹੁਣ ਮੈਂ ਬਸਤਾ ਘਰ 'ਤੇ ਓਨਾ ਕੁ ਇਨਵੈਸਟ ਕਰ ਪਾਉਂਦੀ ਹਾਂ ਜਿੰਨਾ ਕੁ ਮੈਂ ਕੰਮ ਕਰਦੀ ਹਾਂ, ਹੈ ਨਾ। ਅਤੇ ਉਹਦਾ ਇਹ ਹੁੰਦਾ ਵੀ ਜਦੋਂ ਇੱਕ ਤੁਹਾਨੂੰ ਵੀ ਫਿਕਸ ਅਮਾਊਂਟ ਆਉਣ ਲੱਗ ਜਾਂਦੀ ਆ, ਫਿਰ ਤੁਸੀਂ ਆਪਣੇ ਬਿਜ਼ਨਸ 'ਤੇ ਵੀ ਚੰਗਾ ਇਨਵੈਸਟ ਕਰ ਪਾਉਂਦੇ ਹੋ। ਬਾਕੀ ਇਹ ਨੌਕਰੀ ਵਾਲੀ ਇੱਛਾ ਮੇਰੇ ਮੰਮੀ ਡੈਡੀ ਦੀ ਜ਼ਿਆਦਾ ਹੈਗੀ ਜੇ ਮੈਂ ਕਹਾਂ। ਮੈਨੂੰ ਇਹ ਲੱਗਦਾ ਹੁੰਦਾ ਜੇ ਮੈਂ ਅੱਜ ਆਪਣੇ ਸੁਪਨੇ ਪੂਰੇ ਕਰ ਰਹੀ ਹਾਂ, ਹੈ ਨਾ, ਵੀ ਮਨ ਭਾਉਂਦਾ ਪਾ ਰਹੀ ਹਾਂ, ਮਨ ਭਾਉਂਦਾ ਖਾ ਰਹੀ ਹਾਂ, ਤਾਂ ਮੇਰੇ ਮਾਂ ਬਾਪ ਦੇ ਵੀ ਤਾਂ ਇੱਕ ਸੁਪਨੇ ਹੈਗੇ ਨੇ। ਉਹ ਮੰਮੀ ਮੈਨੂੰ ਹਮੇਸ਼ਾ ਹੁਣ ਵੀ ਕਹਿੰਦੀ ਆ, ਅੱਜ ਦੀ ਤਰੀਕ 'ਚ ਵੀ ਕਹਿੰਦੀ ਆ ਵੀ ਤੂੰ ਠੀਕ ਹੈ ਕੰਮ ਕਰੀ ਚੱਲ, ਤੈਨੂੰ ਕਦੇ ਨਹੀਂ ਰੋਕਿਆ ਹੈ ਨਾ, ਪਰ ਵੀ ਇੱਕ ਵੀ ਮੈਂ ਚਾਹੁੰਦੀ ਹਾਂ ਵੀ ਤੂੰ ਨੌਕਰੀ ਲੱਗੀ ਹੋਵੇਂ, ਤਾਂ ਮੈਂ ਚਾਹੁੰਦੀ ਹਾਂ ਹੈ ਨਾ ਮੈਂ ਉਹਨਾਂ ਦਾ ਸੁਪਨਾ ਵੀ ਪੂਰਾ ਕਰਨਾ।
ਜੀ। ਸੋ ਜਿਸ ਤਰ੍ਹਾਂ ਤੁਸੀਂ ਸਟਾਲਾਂ ਲਾਉਂਦੇ ਹੋ ਨਾ, ਜਿਵੇਂ ਪਹਿਲਾਂ ਗੱਲ ਕੀਤੀ ਪਹਿਲੀ ਸਟਾਲ ਲਈ, ਉਸ ਤੋਂ ਬਾਅਦ ਤੁਸੀਂ ਕਾਫੀ ਮੇਲਿਆਂ 'ਤੇ ਜਾਂਦੇ ਹੋ, ਅਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਹਿੰਦਾ ਹੈ?
ਬਹੁਤ ਸਹੀ ਰਹਿੰਦਾ ਹੈ ਨਾ, ਜਦੋਂ ਵੀ ਸਟਾਲਾਂ ਲਾਉਂਦੇ ਹੈਗੇ। ਪਹਿਲਾਂ ਪਹਿਲਾਂ ਤਾਂ ਇੱਕ ਝਿਜਕ ਹੁੰਦੀ ਸੀ ਜਾਣ ਲੱਗੇ ਸਾਨੂੰ, ਕਿੱਥੇ ਰਹਿਣਾ, ਕੀ ਖਾਣਾ, ਕੀ ਪੀਣਾ ਹੈ ਨਾ। ਅਤੇ ਸ਼ੁਰੂ ਸ਼ੁਰੂ 'ਚ ਮੈਂ ਮਤਲਬ ਕਿ ਇੱਥੇ ਦੋਸਤ ਨੇ ਹੈ ਨਾ ਜਗਸੀਰ, ਜਿਨ੍ਹਾਂ ਨਾਲ ਮੈਂ ਸ਼ੁਰੂ ਸ਼ੁਰੂ 'ਚ ਕੰਮ ਸ਼ੁਰੂ ਕੀਤਾ ਸੀਗਾ, ਵੀ ਨੀਚੇ ਕਿਤਾਬਾਂ ਦੀ ਦੁਕਾਨ ਸੀਗੀ, ਉੱਪਰ ਵਾਲੇ ਪੋਰਸ਼ਨ 'ਚ ਮੈਂ ਕੰਮ ਕਰਦੀ ਹੁੰਦੀ ਸੀ ਨਾ। ਅਸੀਂ ਮਤਲਬ ਐਵੇਂ ਸਾਂਝੀ ਸਟਾਲ ਲਾਉਂਦੇ ਹੁੰਦੇ ਸੀ ਹਾਫ ਹਾਫ ਕਰਕੇ, ਅਤੇ ਉਦੋਂ ਇੱਕ ਡਰ ਜਿਹਾ ਘਟਿਆ ਸੀਗਾ। ਫਿਰ ਹੁਣ ਮੈਂ ਇਹ ਆ ਵੀ ਹੁਣ ਆਪਾਂ ਕੰਮ ਵੀ ਵਧਾਇਆ ਹੋਇਆ, ਹੁਣ ਮੈਂ ਇਕੱਲੀ ਸਟਾਲ ਲਾਉਣੀ ਆ। ਪਹਿਲਾਂ ਪਹਿਲਾਂ 'ਚ ਇੱਕ ਡਰ ਹੁੰਦਾ ਸੀ ਕਿੱਥੇ ਰਹਿਣਾ, ਕਿਹੋ ਜਿਹੇ ਲੋਕ ਹੋਣਗੇ, ਪਰ ਹੁਣ ਜਾ ਕੇ ਇਹ ਪਤਾ ਲੱਗਦਾ ਵੀ ਸਾਰੇ ਇੰਨਾ ਕੁ ਪਿਆਰ ਕਰਦੇ ਹੁੰਦੇ ਨਾ ਤੁਹਾਨੂੰ, ਉਹ ਸਪੈਸ਼ਲ ਮਿਲਣ ਆਉਂਦੇ ਨੇ ਵੀ ਭੈਣੇ ਸਾਡੇ ਸ਼ਹਿਰ 'ਚ ਆਏ ਹੋ ਤੁਸੀਂ, ਕਿਸੇ ਚੀਜ਼ ਦੀ ਲੋੜ ਹੋਈ ਸਾਨੂੰ ਦੱਸਿਓ। ਅਤੇ ਉਹ ਰੋਟੀ ਵੀ ਬਣਾ ਕੇ ਲੈ ਕੇ ਆਉਂਦੇ ਨੇਗੇ। ਉਹ ਜੇ 5 ਦਿਨ ਹੁੰਦੇ ਆ ਤਾਂ ਪੰਜੇ ਦਿਨ ਉਹ ਕਈ ਵਾਰ ਰੋਟੀ ਵੀ ਬਣਾ ਕੇ ਲੈ ਕੇ ਆਉਂਦੇ ਨੇ ਹੈ ਨਾ, ਸਾਨੂੰ ਕਹਿੰਦੇ ਨੇ ਵੀ ਤੁਸੀਂ ਸਾਡੇ ਘਰੇ ਚੱਲੋ, ਤਾਂ ਕਰਕੇ ਬਹੁਤ ਵਧੀਆ ਰਹਿੰਦਾ ਐਵੇਂ।
ਤੁਹਾਡੇ ਬਸਤਾ ਘਰ 'ਤੇ ਜਾਂ ਫੋਨ ਰਾਹੀਂ ਤੁਹਾਨੂੰ ਕੋਈ ਸਪੈਸ਼ਲ ਕਾਲਾਂ ਵੀ ਆਉਂਦੀਆਂ ਨੇ ਵੀ ਸਾਡੇ ਬੱਚਿਆਂ ਦੇ ਨਾਂ 'ਤੇ ਬੈਗ ਬਣਾਉਣਾ, ਜਿਵੇਂ ਤੁਸੀਂ ਬਣਾ ਰਹੇ ਸੀ?
ਹਾਂਜੀ, ਉਹਦਾ ਬੱਚਿਆਂ ਦੇ ਸਕੂਲ ਬੈਗ ਜ਼ਿਆਦਾ ਤਿਆਰ ਹੁੰਦੇ ਨੇ। ਹੁਣ ਵੀ ਆਪਣੇ ਕੋਲ ਬੱਚਿਆਂ ਦੇ ਸਕੂਲਾਂ ਬੈਗਾਂ ਦਾ ਔਡਰ ਜ਼ਿਆਦਾ ਹੈਗਾ, ਕਿਉਂਕਿ ਨਵੀਆਂ ਐਡਮਿਸ਼ਨਾਂ ਸ਼ੁਰੂ ਹੋ ਰਹੀਆਂ ਨੇ ਹੈ ਨਾ, ਜਾਂ ਫਿਰ ਜਿਸ ਦਾ ਪਹਿਲਾ ਸਕੂਲ ਹੁੰਦਾ ਜਾਂ ਕਹਿ ਲਓ ਬੱਚੇ ਨੇ ਸਕੂਲ ਸ਼ੁਰੂ ਕਰਨਾ ਹੁੰਦਾ, ਤਾਂ ਉਹਦਾ ਪਹਿਲਾ ਬੈਗ ਹੁਣ ਉਹ ਗੁਰਮੁਖੀ ਵਾਲਾ ਬੈਗ ਦੇ ਰਹੇ ਨੇ, ਕਿਉਂਕਿ ਇੱਕ ਤਾਂ ਉਹ ਯਾਦਗਾਰ ਰਹੂਗਾ ਹੈ ਨਾ, ਇੱਕ ਮਾਂ ਨਾਲੋਂ ਮੈਨੂੰ ਹਮੇਸ਼ਾ ਇਹ ਲੱਗਦਾ ਹੁੰਦਾ ਵੀ ਬੱਚਾ ਆਪਣੀ ਮਾਂ ਨਾਲ ਜ਼ਿਆਦਾ ਅਟੈਚ ਹੁੰਦਾ, ਅਤੇ ਉਵੇਂ ਹੀ ਮਾਂ ਬੋਲੀ ਨਾਲ ਵੀ ਜ਼ਿਆਦਾ ਅਟੈਚ ਹੁੰਦਾ ਹੈ ਨਾ ਉਹ। ਤਾਂ ਉਹ ਇੱਕ ਸਾਡੇ ਕੋਲ ਦੋਸਤ ਆਏ, ਉਹਨਾਂ ਦਾ ਬੱਚਾ ਹਜੇ ਸਕੂਲ ਪੜ੍ਹਨ ਵੀ ਨਹੀਂ ਲੱਗਿਆ ਸੀਗਾ। ਉਹ ਕਹਿੰਦੇ ਵੀ ਸਾਡੀ ਇੱਛਾ ਵੀ ਪਹਿਲਾ ਬੈਗ ਜਦੋਂ ਇਹ ਲੈ ਕੇ ਜਾਊ, ਜ਼ੋਰਾਵਰ ਸਿੰਘ ਸੀ ਉਹਦਾ ਨਾਮ, ਅਤੇ ਵੀ ਜ਼ੋਰਾਵਰ ਪਹਿਲਾ ਬੈਗ ਗੁਰਮੁਖੀ ਵਾਲਾ ਹੀ ਲੈ ਕੇ ਜਾਊ। ਤਾਂ ਉਹ ਚੀਜ਼ਾਂ ਵਧੀਆ ਲੱਗਦੀਆਂ ਨੇ, ਉਹਨਾਂ ਦਾ ਪਿਆਰ ਵੀ ਦੇਖ ਕੇ ਵਧੀਆ ਲੱਗਦਾ ਐਵੇਂ ਹੈ ਨਾ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ ਕੰਮ ਦੀ ਵੀ ਲੋੜ ਹੁੰਦੀ ਆ ਹੈ ਨਾ, ਸਾਨੂੰ ਵੀ ਐਵੇਂ ਵੀ ਕੰਮ ਵਧੀਆ ਹੋਵੇ ਤਾਂ, ਪਰ ਉਹੀ ਆ ਵੀ ਨਾਲ ਨਾਲ ਦੋਸਤਾਂ ਦਾ ਸਪੋਰਟ ਬਹੁਤ ਹੈ।
ਜਿਵੇਂ ਥੋੜ੍ਹੀ ਗੱਲ ਤਾਂ ਭੈਣ ਤੁਸੀਂ ਕਰ ਹੀ ਦਿੱਤੀ ਸੀ ਕਿ ਤੁਹਾਨੂੰ ਘਰਦਿਆਂ ਨੇ ਜਾਂ ਰਿਸ਼ਤੇਦਾਰਾਂ ਨੇ ਤਾਂ ਨਹੀਂ ਇਹ ਗੱਲ 'ਤੇ ਕਿਹਾ ਵੀ ਯਾਰ ਕੁੜੀ ਤੁਸੀਂ ਪੜ੍ਹਨ ਵਾਸਤੇ ਭੇਜੀ ਸੀ ਅਤੇ ਫਿਰ ਹੁਣ ਇਹ ਕਿਹੜੇ ਕੰਮ ਕਰਨ ਲੱਗ ਗਈ, ਉਹੀ ਪੁਰਾਣੇ ਜ਼ਮਾਨੇ ਵਾਲੀ?
ਹੋ ਜਾਂਦਾ, ਕਈ ਵਾਰ ਹੋ ਜਾਂਦਾ ਹੁੰਦਾ ਹੈ ਨਾ, ਜਦੋਂ ਕਈ ਵਾਰ ਸਰਕਲ ਦੇ ਵਿੱਚ ਹੋਰਾਂ ਨੂੰ ਜੋਬ ਮਿਲ ਜਾਂਦੀ ਆ ਹੈ ਨਾ, ਤਾਂ ਉਹ ਕਈ ਵਾਰ ਕਹਿ ਦਿੰਦੇ ਹੁੰਦੇ ਨੇ ਵੀ ਪੜ੍ਹਨ ਤਾਂ ਤੂੰ ਵੀ ਬਾਹਰ ਗਈ ਸੀ, ਤੇਰਾ ਹਜੇ ਕੁਛ ਬਣਿਆ ਨਹੀਂ, ਇਹ ਸਵਾਲ ਹੁੰਦਾ ਹੁੰਦਾ ਆਪਣੇ ਤਾਂ ਹੈ ਨਾ, ਵੀ ਤੇਰਾ ਕਦੋਂ ਕੁਛ ਬਣੂਗਾ, ਜਾਂ ਮੈਨੂੰ ਕਹਿੰਦੇ ਹੁੰਦੇ ਨੇ ਤੇਰੀ ਕਿੰਨੀ ਕੁ ਪੜ੍ਹਾਈ ਰਹਿ ਗਈ, ਹੁਣ ਤਾਂ ਮੁੜਿਆ ਘਰੇ ਹੈ ਨਾ, ਵੀ ਬਹੁਤ ਟਾਈਮ ਹੋ ਗਿਆ ਤੈਨੂੰ ਗਈ ਨੂੰ।
ਹਾਂਜੀ।
ਤਾਂ ਉਦੋਂ ਪਰ ਉਹਨਾਂ ਦਾ ਇਹ ਹੁੰਦਾ ਵੀ ਠੀਕ ਹੈ, ਕਿਉਂਕਿ ਉਹਨਾਂ ਦੀ ਨਿਗਾਹ 'ਚ ਇਹ ਹੈ ਵੀ ਪੜ੍ਹ ਲਿਖ ਕੇ ਨੌਕਰੀ, ਬਸ ਇਸ ਤੋਂ ਅੱਗੇ ਦੁਨੀਆ ਕਹਿ ਲਓ ਚਾਹੇ ਖਤਮ ਹੀ ਆ, ਵੀ ਉਸ ਤੋਂ ਅੱਗੇ ਹੋਰ ਕੁਛ ਹੁੰਦਾ ਹੀ ਨਹੀਂ ਗਾ। ਅਤੇ ਪਰ ਇਹ ਹੁੰਦਾ ਵੀ ਠੀਕ ਹੈ, ਹੌਲੀ ਹੌਲੀ ਹੋਣਾ ਹੁੰਦਾ। ਪਹਿਲਾਂ ਉਹਨਾਂ ਨੂੰ ਇਹ ਹੁੰਦਾ ਸੀ ਵੀ ਉਹੀ ਕੰਮ ਕਰੀ ਜਾਂਦੀ ਹੈ, ਘਰੇ ਵੀ ਕਰ ਲੈਂਦੀ, ਫਿਰ ਐਡਾ ਬਾਹਰ ਜਾਣ ਦੀ ਕੀ ਲੋੜ ਸੀ ਹੈ ਨਾ। ਹੁਣ ਜਦੋਂ ਉਹ Interview ਦੇਖਦੇ ਨੇ, ਕੋਈ ਹੋਰ ਚੀਜ਼ ਹੈ ਨਾ, ਖਬਰ ਲੱਗੀ ਦੇਖਦੇ ਨੇ, ਤਾਂ ਉਹ ਸੱਚੀ ਬਹੁਤ ਖੁਸ਼ ਹੁੰਦੇ ਨੇ। ਫਿਰ ਉਹ ਮੈਨੂੰ ਫੋਟੋਆਂ ਭੇਜਦੇ ਨੇ ਹੈ ਨਾ, ਫਿਰ ਉਹ ਕਹਿੰਦੇ ਨੇ ਵੀ ਐਵੇਂ ਕੰਮ ਕਰਦੀ ਰਹਿ, ਵੀ ਕੋਈ ਚੱਕਰ ਨਹੀਂ, ਅਸੀਂ ਤੇਰੇ ਨਾਲ ਆ।
ਤੇ ਹੁਣ ਤੁਸੀਂ ਖੁਸ਼ ਹੋ ਜੋ ਸੋਚ ਕੇ ਕੰਮ ਸ਼ੁਰੂ ਕੀਤਾ ਸੀ, ਵੀ ਤੁਹਾਨੂੰ ਲੱਗਦਾ ਵੀ ਤੁਸੀਂ ਇਸ ਕੰਮ ਵਾਲੇ ਪਾਸੇ ਕਾਮਯਾਬ ਹੋਈ?
ਬਿਲਕੁਲ, ਤੇ ਇਹਦੀ ਸਭ ਤੋਂ ਵਧੀਆ ਫੀਡਬੈਕ ਹਮੇਸ਼ਾ ਮੈਂ ਪਹਿਲਾਂ ਵੀ Interview 'ਚ ਕਹੀ ਆ, ਹੈ ਨਾ। ਕਈ ਵਾਰ ਕੀ ਹੁੰਦਾ, ਮੈਂ ਨਾ ਦੁਪੱਟਾ ਲਿਆ ਹੁੰਦਾ ਗੁਰਮੁਖੀ ਵਾਲਾ, ਮੈਂ ਬੱਸ 'ਚ ਵੀ ਜਾ ਰਹੀ ਹੁੰਦੀ ਹਾਂ, ਇਹ ਮੇਰੇ ਨਾਲ ਬਹੁਤ ਵਾਰ ਹੋਇਆ, ਇੱਕ ਅੱਧੀ ਵਾਰ ਨਹੀਂ ਹੋਇਆ, ਹੈ ਨਾ। ਕੋਈ ਬੈਗ ਵੀ ਚੱਕਿਆ ਹੁੰਦਾ ਤਾਂ ਕੋਈ ਵੀ ਛੋਟਾ ਬੱਚਾ ਮੇਰੇ ਕੋਲ ਆਉਂਦਾ ਤਾਂ ਊੜਾ ਆੜਾ ਆਪਣੇ ਆਪ ਹੀ ਪੜ੍ਹਨ ਲੱਗ ਜਾਂਦੇ ਨੇ। ਉਹਨਾਂ ਨੂੰ ਕੋਈ ਕਹਿੰਦਾ ਥੋੜ੍ਹੀ ਨਾ ਵੀ ਹਾਂ ਊੜਾ ਆੜਾ ਸੁਣਾਓ ਜਾਂ ਉਵੇਂ, ਇਹ ਰੈਂਡਮਲੀ ਕਹਿੰਦੇ ਹੁੰਦੇ ਨੇ ਕੋਈ ਚੀਜ਼ ਵੀ ਆਪ ਕੁਦਰਤੀ ਮੈਨੂੰ ਉਹ ਕਹਿ ਲਓ ਵੀ ਕੁਦਰਤੀ ਸਪੋਰਟ ਆਉਣਾ ਹੁੰਦਾ, ਹੈ ਨਾ, ਜਾਂ ਇੱਕ ਹੁੰਗਾਰਾ ਆਉਣਾ ਹੁੰਦਾ ਵੀ ਸੋਹਣਾ ਕੰਮ ਕਰ ਰਹੇ ਹਾਂ। ਤਾਂ ਐਵੇਂ ਦੀਆਂ ਬਹੁਤ ਵਾਰੀ ਐਵੇਂ ਦੀਆਂ ਚੀਜ਼ਾਂ ਹੋਈਆਂ ਨੇ, ਬੱਚੇ ਖੁਦ ਆਉਂਦੇ ਨੇ ਛੋਟੇ ਛੋਟੇ, ਤਾਂ ਆਪਣਾ ਜਿਹੜਾ ਜਿਹੜਾ ਨਾਮ ਹੁੰਦਾ ਉਹਨਾਂ ਦੇ ਅੱਖਰ ਦਾ, ਹੈ ਨਾ, ਵੀ ਜਿਹਦਾ ਨਾਮ ਰਾਰੇ ਤੋਂ ਵੀ ਪੈਂਦਾ, ਤਾਂ ਸਾਰੇ ਅੱਖਰਾਂ 'ਚ ਕਹਿਣਗੇ ਵੀ ਆਹ ਸਾਡੇ ਅੱਖਰ ਦਾ ਨਾਮ ਆ। ਉਦੋਂ ਮੈਨੂੰ ਸੱਚੀ ਐਂ ਹੁੰਦਾ ਵੀ ਜੋ ਮੈਂ ਚਾਹੁੰਦੀ ਸੀ ਵੀ ਇੰਨੀ ਕੁ ਪੰਜਾਬੀ ਹਾਈਲਾਈਟ ਹੋਵੇ, ਖਾਸ ਕਰ ਬੱਚਿਆਂ ਲਈ ਮੇਰਾ ਜ਼ਿਆਦਾ ਸੀ, ਹੈ ਨਾ, ਕਿਉਂਕਿ ਬੱਚਿਆਂ ਨੂੰ ਤਾਂ ਹਿੰਦੀ ਬੋਲਣ 'ਤੇ ਆਪਾਂ ਲਾ ਰੱਖਿਆ, ਸਕੂਲਾਂ 'ਚ ਨਹੀਂ ਪੰਜਾਬੀ ਬੋਲਣ ਦਿੰਦੇ। ਤਾਂ ਕਰਕੇ ਜੇ ਪੰਜਾਬੀ ਆਹਮੋ ਸਾਹਮਣੇ ਉਹਨਾਂ ਦੇ ਇੰਨੀ ਕੁ ਹਾਈਲਾਈਟ ਹੋਵੇ, ਉਹਨਾਂ ਕੋਲ ਬੈਗ ਚੱਕਿਆ ਹੋਵੇ, ਕਿਸੇ ਕੋਲ ਦੁਪੱਟਾ ਲਿਆ ਹੋਵੇ, ਤਾਂ ਉਹਨਾਂ ਨੂੰ ਪੰਜਾਬੀ ਓਪਰੀ ਨਹੀਂ ਲੱਗੂਗੀ। ਤਾਂ ਉਹ ਚੀਜ਼ ਹੋ ਰਹੀ ਆ ਅਤੇ ਮੈਨੂੰ ਖੁਸ਼ੀ ਹੁੰਦੀ ਹੁੰਦੀ ਆ ਵੀ ਐਵੇਂ ਜੋ ਮੈਂ ਚਾਹੁੰਦੀ ਸੀ ਵੀ ਆਪਣੇ ਆਪ ਹੀ ਉਹ ਚੀਜ਼ਾਂ ਹੋ ਰਹੀਆਂ ਨੇ।
ਤੇ ਤੁਹਾਡੀ ਜਿਹੜੀ ਆਈਡੀ ਹੈ ਇੰਸਟਾ ਤੇ ਵੀ ਫੇਸਬੁੱਕ ਤੇ, ਉਹ ਜ਼ਰੂਰ ਮੈਂਸ਼ਨ ਕਰ ਦਿਓ ਜੀ।
ਹਾਂਜੀ, ਬਸਤਾ ਘਰ ਦੇ ਨਾਮ 'ਤੇ ਆਪਣੀ ਆਈਡੀ ਆ, ਇੰਸਟਾਗ੍ਰਾਮ 'ਤੇ ਵੀ ਆ ਬਸਤਾ ਘਰ, ਹੈ ਨਾ। ਤੁਸੀਂ ਪੰਜਾਬੀ 'ਚ ਵੀ ਸਰਚ ਕਰ ਸਕਦੇ ਹੋ, ਇੰਗਲਿਸ਼ 'ਚ ਵੀ, ਦੋਨਾਂ 'ਚ ਹੀ ਆਏਗੀ। ਅਤੇ ਫੇਸਬੁੱਕ 'ਤੇ ਵੀ ਬਸਤਾ ਘਰ ਦੇ ਨਾਮ 'ਤੇ ਆਈਡੀ ਹੈਗੀ। ਅਤੇ ਫੇਸਬੁੱਕ 'ਤੇ ਵੈਸੇ ਮੇਰੀ ਪਰਸਨਲ ਆਈਡੀ ਚੱਲ ਰਹੀ ਹੈਗੀ, ਪਰ ਉਹ ਫਿਰ ਵੀ ਬਸਤਾ ਘਰ ਦੇ ਨਾਮ 'ਤੇ ਸਰਚ ਹੋ ਜਾਏਗੀ, ਹੈ ਨਾ। YouTube 'ਤੇ ਵੀ ਆਪਾਂ ਪੇਜ ਬਣਾਇਆ ਹੋਇਆ, ਪਰ YouTube 'ਤੇ ਹਜੇ ਆਪਾਂ ਓਨੇ ਐਕਟਿਵ ਨਹੀਂ ਹੋ ਪਾ ਰਹੇ, ਹੌਲੀ ਹੌਲੀ, ਕਿਉਂਕਿ ਇੱਕ ਤਾਂ ਕੰਮ ਵੀ ਆਪ ਕਰਨਾ ਹੁੰਦਾ, ਹੈ ਨਾ, ਫਿਰ ਉਹ 'ਚ ਸੋਸ਼ਲ ਮੀਡੀਆ ਵੀ ਹੈਂਡਲ ਕਰਨਾ ਹੁੰਦਾ, ਤਾਂ ਕਰਕੇ ਅਸੀਂ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਮੈਨੇਜ ਕਰ ਪਾਈਏ, ਪਰ ਫਿਰ ਵੀ ਕੋਸ਼ਿਸ਼ ਜਾਰੀ ਆ।
ਅੱਛਾ, ਕਈ ਵਾਰੀ ਭੈਣੇ ਹੈ ਨਾ ਇਹ ਹੈ ਵੀ ਜੇ ਜਿੱਥੇ ਸਟਾਲ ਲੱਗਦੀ ਹੈ ਜਾਂ ਉੱਥੇ ਮੇਲੇ 'ਚ ਆ ਜਾਂਦੇ ਨੇ, ਉੱਥੇ ਹਰ ਇੱਕ ਬੰਦਾ ਤਾਂ ਨਹੀਂ ਪਹੁੰਚਦਾ, ਪਰ ਕਈਆਂ ਦੇ ਮਨ ਦੇ ਵਿੱਚ ਇਹ ਹੁੰਦਾ ਜਾਂ ਵੀਡੀਓ ਵੇਖ ਕੇ ਵੀ ਆਊਗਾ ਜਾਂ ਕਈਆਂ ਨੇ ਵੇਖਿਆ ਹੋਊਗਾ ਵੀ ਅਸੀਂ ਸਾਡੇ ਬੱਚੇ ਨੂੰ ਇਹ ਬਸਤਾ ਲੈ ਕੇ ਦਈਏ ਜਾਂ ਉਹਦਾ ਨਾਂ ਲਿਖਵਾ ਕੇ ਦਈਏ। ਤੁਸੀਂ ਆਨਲਾਈਨ ਵੀ ਭੇਜ ਦਿੰਦੇ ਹੋ ਜੇ ਕਈ ਵਾਰੀ ਕੋਈ ਚਾਹੇ?
ਹਾਂਜੀ, ਬੈਗ ਜ਼ਿਆਦਾਤਰ ਆਪਣੇ ਔਨਲਾਈਨ ਹੀ ਜਾ ਰਹੇ ਨੇ, ਪਾਰਸਲ ਕਰਦੇ ਹਾਂ ਆਪਾਂ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਹਰ ਇੱਕ ਦੀ ਜ਼ਿੰਦਗੀ ਇੱਕ ਰੁਝੇਵਿਆਂ 'ਚੋਂ ਲੰਘ ਰਹੀ ਆ, ਹੈ ਨਾ, ਨਹੀਂ ਆਇਆ ਜਾਂਦਾ, ਅਤੇ ਤਾਂ ਕਰਕੇ ਬੈਗ ਪੰਜਾਬ 'ਚ ਹਰ ਜਗ੍ਹਾ ਪਾਰਸਲ ਹੀ ਹੋ ਰਹੇ ਨੇ। ਤੁਸੀਂ ਘਰ ਬੈਠੇ ਸਿਰਫ ਔਡਰ ਕਨਫਰਮ ਕਰ ਸਕਦੇ ਹੋ, ਬੱਚੇ ਦਾ ਨਾਮ ਭੇਜ ਸਕਦੇ ਹੋ, ਹੈ ਨਾ, ਪੇਮੈਂਟ ਔਨਲਾਈਨ ਹੋ ਜਾਂਦੀ ਆ ਗੂਗਲ ਪੇ ਵਗੈਰਾ, ਅਤੇ ਇੱਧਰੋਂ ਅਸੀਂ ਪਾਰਸਲ ਕਰ ਦਿੰਦੇ ਹਾਂ, ਉਹਨਾਂ ਦੇ ਘਰ ਤੱਕ ਬੈਗ ਪਹੁੰਚ ਜਾਂਦਾ। ਇਹ ਵੀ ਕੋਈ ਚੱਕਰ ਨਹੀਂ ਵੀ ਕਿਤੋਂ ਲੈ ਕੇ ਆਉਣਾ ਪਊਗਾ, ਇੰਡੀਅਨ ਪੋਸਟ ਰਾਹੀਂ ਆਪਾਂ ਕਰ ਦਿੰਦੇ ਹਾਂ ਅਤੇ ਉਹ ਘਰ ਤੱਕ ਕਿਤੇ ਜਾਂਦਾ। ਈਵਨ ਕਿ ਪੰਜਾਬ ਕੀ ਬਾਹਰ ਵੀ ਆਪਾਂ ਹਰ ਜਗ੍ਹਾ ਬੈਗ ਭੇਜ ਦਿੰਦੇ ਹਾਂ।
ਸੋ ਭੈਣੇ, ਜਿਵੇਂ ਆਪਾਂ ਦੇਖਦੇ ਹਾਂ ਨਾ ਵੀ ਹਰ ਬੰਦਾ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਾਡੀ ਮਾਂ ਬੋਲੀ ਨੂੰ ਹੋਰ ਅੱਗੇ ਲੈ ਕੇ ਜਾਈਏ, ਉਹ ਹੋਰ ਪ੍ਰਫੁੱਲਤ ਕਰੀਏ। ਹੁਣ ਜ਼ਿਆਦਾਤਰ ਜਿਵੇਂ ਕਲਾਕਾਰ ਨੇ, ਕਲਾਕਾਰ ਤਾਂ ਕਈ ਵਾਰੀ ਇਹ ਵੀ ਹੁੰਦਾ ਵੀ ਉਹ ਸੇਵਾ ਕਹਿੰਦੇ ਅਸੀਂ ਪੰਜਾਬੀ ਬੋਲੀ ਦੀ ਕਰਦੇ ਹਾਂ, ਪਰ ਗਾਣਿਆਂ ਦੇ ਨਾਂ ਉਹ ਇੰਗਲਿਸ਼ ਦੇ ਵਿੱਚ ਹੁੰਦੇ ਨੇ। ਤੇ ਤੁਸੀਂ ਇਹ ਕੀ ਕਹਿਣਾ ਚਾਹੋਗੇ ਕਿ ਪੰਜਾਬੀ ਬੋਲੀ ਨੂੰ ਹੋਰ ਪ੍ਰਫੁੱਲਤ ਕਰਨ ਵਾਸਤੇ ਕੀ ਕਰਨਾ ਚਾਹੀਦਾ?
ਇਹਦੇ 'ਚ ਇਹ ਹੁੰਦਾ ਵੀ ਸ਼ੁਰੂਆਤ ਬਹੁਤ ਛੋਟੀ ਜਿਹੀ ਚੀਜ਼ ਤੋਂ ਹੋ ਸਕਦੀ ਹੈ। ਮੈਂ ਕਹਿੰਦੀ ਹਾਂ ਜਿਵੇਂ ਸੋਸ਼ਲ ਮੀਡੀਆ 'ਤੇ ਤੁਸੀਂ ਕੋਈ ਪੋਸਟ ਵੀ ਪਾ ਰਹੇ ਹੋ, ਪੋਸਟ ਲਿਖ ਕੇ ਪਾ ਰਹੇ ਹੋ, ਹੈ ਨਾ, ਤਾਂ ਤੁਸੀਂ ਪੰਜਾਬੀ 'ਚ ਲਿਖ ਕੇ ਪਾ ਸਕਦੇ ਹੋ ਸਾਰੀ ਪੋਸਟ, ਹੈ ਨਾ, ਅਤੇ ਪੰਜਾਬੀ 'ਚ, ਕਿਉਂਕਿ ਉਹ ਫਿਰ ਇਹ ਵੀ ਆ ਵੀ ਸਾਰਿਆਂ ਨੂੰ ਸਮਝ ਆਊਗੀ। ਇਹ ਨਹੀਂ ਹੈਗਾ ਵੀ ਉਹ ਕੁਛ ਕੁ ਲੋਕਾਂ ਨੂੰ ਸਮਝੋ। ਇੰਗਲਿਸ਼ 'ਚ ਪੋਸਟ ਪਾਈ ਹੁੰਦੀ ਆ, ਚਾਹੇ ਕਰੀ ਪੰਜਾਬੀ ਟਾਈਪ ਹੁੰਦੀ ਆ, ਜਿਵੇਂ ਅੱਜ ਕੱਲ੍ਹ ਚੈਟ ਵਾਲੀ, ਹੈ ਨਾ, ਲੈਂਗੁਏਜ ਚੱਲ ਰਹੀ ਹੈਗੀ, ਤਾਂ ਉਹਦੇ ਸਭ ਤੋਂ ਪਹਿਲਾਂ ਇਹ ਵੀ ਕੋਈ ਵੀ ਪੋਸਟ ਪਾਉਣੀ ਹੈ ਤਾਂ ਪੰਜਾਬੀ 'ਚ ਲਿਖ ਕੇ ਪਾਓ। ਕਿਸੇ ਪੋਸਟ 'ਤੇ ਕਮੈਂਟ ਕਰਨਾ ਤਾਂ ਪੰਜਾਬੀ 'ਚ ਲਿਖ ਕੇ ਕਰੋ, ਹੈ ਨਾ। ਇਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਡੇਲੀ ਕਰਦੇ ਹਾਂ। ਇੱਕ ਪੋਸਟ 'ਤੇ ਡੇਲੀ ਬਹੁਤ ਕਮੈਂਟ ਕਰ ਦਿੰਦੇ ਹਾਂ ਆਪਾਂ, ਹੈ ਨਾ, ਬਹੁਤ ਵਧੀਆ ਜੀ, ਐਵੇਂ ਬਹੁਤ ਚੀਜ਼ਾਂ ਹੁੰਦੀਆਂ ਨੇ ਆਪਸ਼ਨਾਂ ਨਾ, ਤਾਂ ਪੰਜਾਬੀ 'ਚ ਲਿਖ ਕੇ ਪਾਓ। ਦੂਸਰਾ ਇਹ ਹੁੰਦਾ ਵੀ ਦੁਕਾਨ ਆ ਕਿਤੇ ਵੀ, ਹੈ ਨਾ, ਕਿਤੇ ਵੀ ਦੁਕਾਨ ਆ ਤਾਂ ਉਹਦਾ ਬੋਰਡ ਪੰਜਾਬੀ 'ਚ ਲਿਖਿਆ ਹੋਵੇ, ਹੈ ਨਾ। ਤਾਂ ਘਰ ਦੀ ਨੰਬਰ ਪਲੇਟ ਆ, ਉਹਦੇ 'ਤੇ ਨਾਮ ਲਿਖਿਆ ਹੁੰਦਾ, ਆਪਾਂ ਅੱਜ ਕੱਲ੍ਹ ਇੰਗਲਿਸ਼ 'ਚ ਸੋਹਣੇ ਸੋਹਣੇ ਨਾਮ ਉਹ ਕਰ ਰਹੇ ਨੇ, ਉਹ ਪੰਜਾਬੀ 'ਚ ਲਿਖਿਆ ਹੋਵੇ। ਤਾਂ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਹਰ ਕੋਈ ਹੀ ਪੰਜਾਬੀ ਲਈ ਬਹੁਤ ਸੋਹਣਾ ਕੰਮ ਕਰ ਸਕਦਾ। ਇਕੱਲੀ ਰੁਪਿੰਦਰ ਨਹੀਂ, ਹਰ ਕੋਈ ਕਰ ਸਕਦਾ। ਅਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਤੋਂ ਧਿਆਨ ਦੇ ਕੇ ਉਹ ਪੰਜਾਬੀ ਨੂੰ ਵਧਾ ਸਕਦੇ ਆ।
ਬਿਲਕੁਲ। ਇੱਕ ਹੋਰ ਵੀ ਦੇਖਿਆ ਜਾਂਦਾ ਨਾ ਜੀ, ਹੁਣ ਜੇ ਦੇਖਿਆ ਜਾਵੇ ਆਮ ਪਿੰਡਾਂ ਦੇ ਵਿੱਚ ਹਰ ਥਾਂ ਤੇ ਚੱਲਦਾ, ਬੱਚੇ ਨੂੰ ਜੰਮਦੇ ਬੱਚੇ ਨੂੰ ਹੀ ਸਭ ਤੋਂ ਪਹਿਲਾਂ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਹੀ ਗੱਲਾਂ ਬੋਲੀਆਂ ਜਾਂਦੀਆਂ ਨੇ, ਪਹਿਲਾਂ ਵਾਂਗੂ ਠੇਠ ਪੰਜਾਬੀ ਨਹੀਂ।
ਬਿਲਕੁਲ ਹਾਂ, ਕਿਉਂਕਿ ਆਪਾਂ ਤਾਂ ਖੁਦ ਹੀ ਇਹ ਚੀਜ਼ ਕਹਿੰਦੇ ਹਾਂ, ਮੈਂ ਖੁਦ ਦੇਖੇ ਨੇ, ਹਨਾ, ਮਾਂ ਬਾਪ ਕਹਿਣਗੇ ਵੀ ਇੰਗਲਿਸ਼ 'ਚ ABC ਸੁਣਾ, ਹਨਾ, ਉਹਨੂੰ ਐਵੇਂ ਕਿਉਂ ਨਹੀਂ ਕਿਹਾ ਜਾਂਦਾ ਊੜਾ ਆੜਾ ਸਿਖਾ, ਵੀ ਉਹ ਊੜਾ ਆੜਾ ਸੁਣਾ, ਹਨਾ। ਤੇ ਐਵੇਂ ਬੱਚੇ ਆਪਾਂ ਨੇ ਤਾਂ ਸਿਰਫ ਇੱਕ ਚੀਜ਼ਾਂ ਫਿੱਟ ਕਰ ਲਈਆਂ ਵੀ ਪੜ੍ਹ ਲਿਖ ਕੇ ਸਾਡਾ ਬੱਚਾ ਇੰਗਲਿਸ਼ ਹੀ ਬੋਲੂਗਾ। ਇਹ ਪਹਿਲਾਂ ਤਾਂ ਮਾਂ ਬਾਪ ਨੂੰ ਆਪਣੇ ਦਿਮਾਗਾਂ 'ਚੋਂ ਕੱਢਣਾ ਜ਼ਰੂਰੀ ਆ, ਹਨਾ। ਠੀਕ ਹੈ, ਇੰਗਲਿਸ਼ ਸਿੱਖਣਗੇ, ਵਧੀਆ ਗੱਲ ਆ, ਹਨਾ, ਕੋਈ ਵੀ ਭਾਸ਼ਾ ਮਾੜੀ ਨਹੀਂ ਹੁੰਦੀ ਹੈਗੀ, ਹਨਾ, ਪਰ ਉਹਨੂੰ ਆਪਣੀ ਭਾਸ਼ਾ ਨਾ ਨਕਾਰੋ ਨਾ, ਤੇ ਪੰਜਾਬੀ ਨੂੰ ਐ ਨਾ ਕਹੋ ਉਹਨਾਂ ਨੂੰ ਵੀ ਜੇ ਤੂੰ ਪੰਜਾਬੀ ਬੋਲੇਂਗਾ ਵੀ ਤਾਂ ਇਹ ਮਾੜੀ ਗੱਲ ਆ, ਇਹ ਨਾ ਦਿਮਾਗ 'ਚ ਫਿੱਟ ਕਰੋ। ਉਹਨਾਂ ਨੂੰ ਕਹੋ ਇੰਗਲਿਸ਼ ਬੋਲਣਾ ਚੰਗੀ ਗੱਲ ਆ, ਤੁਹਾਡੀ ਪੜ੍ਹਾਈ ਅੱਗੇ ਸਾਹਮਣੇ ਆਉਂਦੀ ਆ, ਹਨਾ, ਵੀ ਤੁਸੀਂ ਪੜ੍ਹਿਆ ਹੋਇਆ, ਪਰ ਪੁੱਤ ਪੰਜਾਬੀ ਬੋਲਣਾ ਵੀ ਚੰਗੀ ਗੱਲ ਆ, ਪੰਜਾਬੀ ਨੂੰ ਮਾੜੀ ਨਾ ਕਹੋ, ਹਨਾ। ਇਹ ਨਾ ਕਹੋ ਵੀ ਪੰਜਾਬੀ ਬੋਲੇ ਤੋਂ ਤੁਸੀਂ ਪਤਾ ਨਹੀਂ ਦੇਸੀ ਲੱਗਦੇ ਹੋ ਜਾਂ ਜੋ ਵੀ ਲੱਗਦੇ ਹੋ, ਹਨਾ। ਜਦੋਂ ਕਿ ਇੱਕ ਬੱਚਾ ਜਿੰਨਾ ਸੌਖੇ ਤਰੀਕੇ ਨਾਲ ਪੰਜਾਬੀ 'ਚ ਆਪਣੇ ਦਿਲ ਦੀ ਗੱਲ ਸਮਝਾ ਸਕਦਾ, ਹੋਰ ਕਿਸੇ ਭਾਸ਼ਾ 'ਚ ਨਹੀਂ ਸਮਝਾ ਸਕਦਾ।
ਤੇ ਇੱਕ ਵਾਰੀ ਆਪਣਾ ਜਿਹੜਾ ਐਡਰੈਸ ਹੈ ਜਿੱਥੇ ਆਪਣੀ ਸ਼ਾਪ ਬਸਤਾ ਘਰ ਹੈ, ਤੇ ਉਹ ਵੀ ਜ਼ਰੂਰ ਮੈਂਸ਼ਨ ਕਰ ਦਿਓ।
ਹਾਂਜੀ, ਇਹ ਆਪਣੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਹਮਣੇ ਇੱਕ ਮਾਰਕੀਟ ਹੈਗੀ, ਸ਼ਾਲੀਮਾਰ ਪਲਾਜ਼ਾ ਮਾਰਕੀਟ, ਉਹਦੀ ਬੈਕ ਸਾਈਡ ਨਾ ਮਾਨ ਮਾਰਕੀਟ ਆ ਛੋਟੀ ਜੀ, ਤੇ ਨੇੜੇ ਫਿਲਮੀ ਤੜਕਾ ਰੈਸਟੋਰੈਂਟ ਆ। ਜਦੋਂ ਤੁਸੀਂ ਲੱਕੀ ਜੂਸ ਕੋਰਨਰ ਵਾਲੀ ਗਲੀ 'ਚ ਐਂਟਰ ਕਰਦੇ ਹੋ ਤਾਂ ਸਾਹਮਣੇ ਤੁਹਾਨੂੰ ਬੋਰਡ ਲਿਖਿਆ ਦਿਖ ਜਾਂਦਾ ਫਿਲਮੀ ਤੜਕਾ ਰੈਸਟੋਰੈਂਟ ਦਾ, ਉਹਦੇ ਨਾਲ ਹੀ ਬਸਤਾ ਘਰ ਆ। ਤਾਂ ਕਰਕੇ ਜਦੋਂ ਵੀ ਆਉਣਾ ਹੋਵੇ, ਵੈਸੇ ਮੇਰਾ ਨੰਬਰ ਵੀ ਮੈਂਸ਼ਨ ਕਰ ਦਿੰਦੀ ਹਾਂ ਮੈਂ, ਕਾਲ ਕਰੋ, ਹਨਾ, ਤਾਂ ਤੁਸੀਂ ਕਦੋਂ ਵੀ ਬਸਤਾ ਘਰ 'ਚ ਆ ਸਕਦੇ ਹੋ। ਨੰਬਰ ਹੈਗਾ 6284422562, ਤੇ ਤੁਸੀਂ ਮਤਲਬ ਕਾਲ ਕਰਕੇ ਕਦੋਂ ਵੀ ਆ ਸਕਦੇ ਹੋ।
Thank you madam.
ਸ਼ੁਕਰੀਆ ਬਾਈ ਜੀ।